ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ, 4 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਸਿੱਧੇ ਪਾਸੇ ਤੋਂ ਦੇਖੋ ਡਿਜ਼ਾਈਨ ਇਸ ਤਰ੍ਹਾਂ ਦਿਖਾਈ ਦਿੰਦਾ, ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਬੇਬੀ ਬਲੈਂਕਟ, ਆਪਣੇ ਲਈ ਸਕੀਵੀ ਜਾਂ ਬਲਾਊਜ਼ ਬਣਾ ਰਹੇ ਹੋ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਆ। ਬਾਰਡਰ ਦੇ ਤੌਰ ਤੇ ਵੀ ਜਿਹੜਾ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ, ਠੀਕ ਹੈ। ਇਹਨੂੰ ਕਿਵੇਂ ਸੈੱਟ ਕਰਨਾ ਹੈ ਤੁਹਾਡੀ ਆਪਣੀ ਮਰਜ਼ੀ ਹੈ। 4 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਹੈ। ਇੱਥੇ ਕੁੰਡੇ ਪਾਉਣ ਤੋਂ ਬਾਅਦ ਮੈਂ ਡਿਜ਼ਾਈਨ ਸ਼ੁਰੂ ਕੀਤਾ, ਠੀਕ ਹੈ। 4 ਸਲਾਈਆਂ, 4 ਸਲਾਈਆਂ, 4 ਸਲਾਈਆਂ, 4 ਸਲਾਈਆਂ, 4 ਵਾਰ ਡਿਜ਼ਾਈਨ ਰਿਪੀਟ ਹੋਇਆ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੁੰਦਾ ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਔਡ ਨੰਬਰ ਵਿੱਚ ਕੁੰਡੇ ਲੈਣੇ ਆ, ਠੀਕ ਆ। ਔਡ ਨੰਬਰ ਮਤਲਬ 2 ਤੇ ਡਿਵਾਈਡ ਨਾ ਹੋਣ ਵਾਲੇ, ਠੀਕ ਹੈ। ਜਿਵੇਂ 3, 13, 23, 29, ਇਸ ਤਰ੍ਹਾਂ ਮੈਂ 29 ਕੁੰਡੇ ਲਏ। ਦੇਖੋ, ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਇੱਕ ਕੁੰਡਾ ਉਤਾਰ ਕੇ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ। ਡਿਜ਼ਾਈਨ ਦੀ ਫਸਟ ਰੋ ਰਾਈਟ ਸਾਈਡ ਤੋਂ। ਜੇਕਰ ਤੁਸੀਂ ਨੀਚੇ ਕੋਈ ਬਾਰਡਰ ਹੋਰ ਬਣਾਉਣਾ, ਉੱਪਰ ਇਹ ਡਿਜ਼ਾਈਨ ਨੂੰ ਸੈੱਟ ਕਰਨਾ ਤਾਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਿੰਨੇ ਵੀ ਕੁੰਡੇ ਤੁਸੀਂ ਲਏ ਹੋਣਗੇ, ਰਾਈਟ ਸਾਈਡ ਤੋਂ ਪਹਿਲੀ ਸਿਲਾਈ ਸਾਰੀ ਇਸ ਤਰ੍ਹਾਂ ਸਿੱਧੀ ਬਣਾ ਕੇ ਆਪਾਂ ਕੰਪਲੀਟ ਕਰਾਂਗੇ। ਕਿਸੇ ਵੀ ਕਲਰ 'ਚ ਬਣਾ ਸਕਦੇ ਹੋ ਤੁਸੀਂ ਇਸ ਨੂੰ। ਸਿਲਾਈਆਂ ਤੁਸੀਂ ਆਪਣੀ ਪਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਦੇਖੋ, ਦੂਸਰੀ ਸਿਲਾਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਥ੍ਰੈਡ ਕਰਾਂਗੇ ਪਿੱਛੇ, ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ ਵੀ, ਠੀਕ ਹੈ। ਦੋ ਸਿਲਾਈਆਂ ਤਾਂ ਆਪਣੀਆਂ ਸਿੱਧੀਆਂ ਹੀ ਆ ਜਾਂਦੀਆਂ ਇਸ ਤਰ੍ਹਾਂ, ਦੋ ਸਿਲਾਈਆਂ ਤੇ ਡਿਜ਼ਾਈਨ ਬਣਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆਵਾਂ, ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ, ਕੋਈ ਮੁਸ਼ਕਲ ਨਾ ਆਵੇ, ਠੀਕ ਹੈ।
ਲਾਸਟ ਵਾਲਾ ਉਲਟੀ ਸਿਲਾਈ ਹੈ, ਉਲਟੇ ਪਾਸੇ ਤੋਂ ਆਪਾਂ ਉਲਟਾ ਬਣਾ ਲਾਂਗੇ, ਠੀਕ ਹੈ। ਹੁਣ ਬਣਾਉਣੀ ਹੈ ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਕੰਨੀ ਵਾਲਾ, ਠੀਕ ਹੈ, ਤੁਹਾਡੀ ਆਪਣੀ ਮਰਜ਼ੀ। ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਦੇਖੋ, ਇਹ ਕੁੰਡਾ ਬਣਾਵਾਂਗੇ ਸਿੱਧਾ, ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰਾਂਗੇ, ਠੀਕ ਹੈ। ਇਹੀ ਦੋ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਫਿਰ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰਨਾ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਆ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ। ਜਦੋਂ ਆਪਾਂ ਸਿੱਧਾ ਕੁੰਡਾ ਬਣਾਉਣਾ, ਥ੍ਰੈਡ ਪਿੱਛੇ ਕਰਕੇ ਬਣਾਉਣਾ। ਜਦੋਂ ਆਪਾਂ ਕੁੰਡਾ ਸਲਿੱਪ ਕਰਨਾ, ਉਦੋਂ ਆਪਾਂ ਥ੍ਰੈਡ ਅੱਗੇ ਕਰਕੇ ਸਲਿੱਪ ਕਰ ਲੈਣਾ, ਠੀਕ ਹੈ। ਇਹੀ ਦੋ ਦੋ ਕੁੰਡੇ ਸਿਲਾਈ ਤੇ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। ਤੀਸਰੀ ਸਿਲਾਈ ਹੈ ਡਿਜ਼ਾਈਨ ਦੀ। ਬਹੁਤ ਹੀ ਆਸਾਨ ਡਿਜ਼ਾਈਨ ਹੈ, ਕੋਈ ਵੀ ਇਹਦੇ ਵਿੱਚ ਮੁਸ਼ਕਲ ਨਹੀਂ, ਆਸਾਨੀ ਨਾਲ ਹੀ ਬਣ ਜਾਂਦਾ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਇਹਨੂੰ ਜਿਹੜਾ ਆਸਾਨੀ ਨਾਲ ਤੁਸੀਂ ਬਣਾ ਲਓਗੇ। ਹੁਣ ਲਾਸਟ ਤੇ ਆਪਣੀ ਇਹ ਕੁੰਡਾ ਸਿੱਧਾ ਆ ਗਿਆ, ਕੰਨੀ ਵਾਲਾ ਵੀ ਆਪਾਂ ਸਿੱਧਾ ਬਣਾਵਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਵੈਸੇ ਤੁਸੀਂ ਜਿਵੇਂ ਚਾਹੋ ਕੰਨੀ ਵਾਲਾ ਕੁੰਡਾ ਬਣਾ ਸਕਦੇ ਹੋ। ਚੌਥੀ ਤੇ ਲਾਸਟ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ, ਥ੍ਰੈਡ ਅੱਗੇ ਹੀ ਰੱਖਾਂਗੇ। ਜਿਹੜਾ ਕੁੰਡਾ ਇੱਧਰ ਆਪਾਂ ਸਿੱਧਾ ਬਣਾਇਆ, ਇੱਧਰ ਉਲਟਾ ਦਿਖਾਈ ਦਿੰਦਾ, ਇਹਨੂੰ ਆਪਾਂ ਬਣਾਵਾਂਗੇ ਉਲਟਾ। ਥ੍ਰੈਡ ਪਿੱਛੇ ਕਰਕੇ ਜਿਹੜਾ ਇੱਧਰ ਆਪਾਂ ਸਲਿੱਪ ਕੀਤਾ ਸੀ, ਇੱਧਰ ਵੀ ਸਲਿੱਪ ਕਰਾਂਗੇ। ਥ੍ਰੈਡ ਅੱਗੇ ਕਰਕੇ ਇੱਕ ਬਣਾਵਾਂਗੇ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ। ਜਦੋਂ ਆਪਾਂ ਉਲਟਾ ਕੁੰਡਾ ਬਣਾਉਣਾ, ਥ੍ਰੈਡ ਅੱਗੇ ਕਰਕੇ ਬਣਾਉਣਾ। ਜਦੋਂ ਆਪਾਂ ਸਲਿੱਪ ਕਰਨਾ, ਥ੍ਰੈਡ ਪਿੱਛੇ ਕਰਕੇ, ਠੀਕ ਹੈ। ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, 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 ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ।
ਥ੍ਰੈਡ ਪਿੱਛੇ ਕੁੰਡਾ ਸਲਿੱਪ, ਇੱਕ ਲਾਸਟ ਤੇ ਉਲਟਾ ਆ ਗਿਆ, ਦੂਸਰਾ ਵੀ ਉਲਟਾ ਬਣਾ ਲਾਂਗੇ, ਠੀਕ ਹੈ, ਕੰਨੀ ਵਾਲਾ। ਇਹੀ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਜਦੋਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਦੁਬਾਰਾ ਫੇਰ ਇੱਕ ਵਾਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਸ਼ੁਰੂ ਕਰਕੇ ਡਿਜ਼ਾਈਨ। ਦੇਖੋ, ਸਾਰੀ ਸਿਲਾਈ ਸਿੱਧੀ ਬਣਾ ਲੈਣੀ ਹੈ, ਸਲਿੱਪ ਕੀਤੇ ਕੁੰਡੇ ਵੀ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ, ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ ਆਪਣਾ। ਪਹਿਲੀ ਸਿਲਾਈ ਡਿਜ਼ਾਈਨ ਦੀ ਬਣਾ ਰਹੇ ਹਾਂ ਆਪਾਂ। ਦੂਸਰੀ ਸਿਲਾਈ ਵੀ ਆਪਾਂ ਸਿੱਧੀ ਬਣਾਵਾਂਗੇ। ਤੀਸਰੀ ਸਿਲਾਈ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਇੱਕ ਸਿੱਧਾ, ਇੱਕ ਸਲਿੱਪ, ਠੀਕ ਹੈ। ਚੌਥੀ ਸਿਲਾਈ ਰੋਂਗ ਸਾਈਡ ਤੋਂ ਇੱਕ ਉਲਟਾ, ਇੱਕ ਸਲਿੱਪ। ਇਸ ਤਰ੍ਹਾਂ ਚਾਰ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਜਾਂਦੀਆਂ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਠੀਕ ਹੈ। ਬਾਕੀ ਜੇ ਕੁਛ ਤੁਹਾਨੂੰ ਨਾ ਸਮਝ ਆਵੇ ਤਾਂ ਤੁਸੀਂ ਕਮੈਂਟ ਕਰਕੇ ਵੀ ਮੈਨੂੰ ਪੁੱਛ ਸਕਦੇ ਹੋ। ਲਓ ਜੀ, ਬਣਾ ਕੇ ਜ਼ਰੂਰ ਦੇਖਿਓ ਤੁਸੀਂ ਵੀ ਇਸ ਡਿਜ਼ਾਈਨ ਨੂੰ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।